ਕਿ 9 ਨਵੰਬਰ ਨੂੰ ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਪ੍ਰਧਾਨ ਚੁਣੇ ਗਏ ਐ ਇਹ ਸੱਚ ਨਹੀਂ ਕਿ ਤੂੰ ਮਹੇਸ਼ਿੰਦਰ ਸਿੰਘ ਨੂੰ ਆਪਣੇ ਦਫ਼ਤਰ 'ਚ ਬੁਲਾ ਕੇ ਕਿਹਾ ਕਿ ਗਰੇ ਵਾਲਾ ਆਰਐਸਐਸ ਦੇ ਉਲਟ ਨਾ ਬੋਲਿਆ ਕਰ ਮੇਰੀ ਉਹਨਾਂ ਦੇ ਨਾਲ ਯਾਰੀ ਐ ਕਹਿੰਦਾ ਮੇਰੀ ਯਾਰੀ ਐ ਦਿੱਲੀ ਵਾਲਿਆਂ ਨਾਲ ਆ ਕਹਿੰਦਾ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਮੇਰੀ ਯਾਰੀ ਐ ਨਾ ਅਕਾਲ ਤਖਤ ਦੀ ਪ੍ਰਭੂਸਤਾ ਘਟੂ ਨਾ ਅਕਾਲ ਤਖਤ ਦੀ ਸ਼ਕਤੀ ਘਟੂ ਇਹ ਅਕਾਲ ਤਖਤ ਵਾਲੇ ਦੀ ਵਡਿਆਈ ਐ ਜਿਹਨੂੰ ਮਾਰਨਾ ਹੁੰਦਾ ਉਹਦੀ ਮੱਤ ਮਾਰ ਦਿੰਦਾ ਹਰਪ੍ਰੀਤ ਸਿੰਘ ਦੀ ਮੱਤ ਮਾਰਦੀ ਇਹ ਖੌਤੀ ਇਹ ਫਰੋਤੀ ਇਹਨਾਂ 'ਚ ਪੰਥ ਕਿਹੜਾ ਹੈ ਮੈਨੂੰ ਤਰਸ ਆਉਂਦਾ ਹੈ ਜਦ ਅਕਾਲ ਤਖਤ ਸਾਹਿਬ ਦੀ ਫਸੀਲ ਨੂੰ ਇਸ ਤਰ੍ਹਾਂ ਕੰਮ ਲਈ ਵਰਤਿਆ ਗਿਆ ਕਮੇਟੀ ਬਣਾਈ ਜੀਦੇ ਜੋ ਤਿੰਨਾਂ ਦਾ ਅਮਰਤ ਨਹੀਂ ਛਕਿਆ ਹੋਇਆ ਉਹ ਯਾਰ ਸਾਡੇ ਤਾਂ ਜਾਣ ਲੱਗਿਆ ਦਾੜੀਆਂ ਵਿਖਲਾਤੀਆਂ ਉਥੋਂ ਗੈਰ ਅਮਰਤਈ ਮੈਂਬਰ ਬਣਾਤੇ ਇਹ ਅਕਾਲ ਤਖਤ ਦੀ ਮਰਿਆਦਾ ਹੈ ਸਰਦਾਰਾ ਤੂੰ 7 ਸਾਲ ਐਕਟਿੰਗ ਜਥੇਦਾਰ ਰਿਆ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਮੈਂ ਨਹੀਂ ਆ ਪੰਥ ਪੁੱਛਦਾ ਤੇithੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ ਜਵਾਬ ਮੰਗਦਾ ਹੈ ਇਹ ਪੰਥ ਪੁੱਛਦਾ ਹੈ 7 ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਆ ਉੱਥੋਂ ਕਿੰਨੇ ਪੈਸੇ ਲਿਆਏ ਆ ਇਹ ਵੀ ਹਿਸਾਬ ਪੰਥ ਪੁੱਛਦਾ ਹੈ ਕੀ ਇਹ ਸਹੀ ਨਹੀਂ ਤੇਰੀ رائے ਨਾਲ ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ ਪਟਨਾ ਸਾਹਿਬ ਦੀ ਤੋੜੀ ਗਈ ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ ਹਰਿਆਣੇ ਦੀ ਕਮੇਟੀ ਬਣਾਈ ਗਈ ਤੇਰਾ ਸਰਦਾਰਾ ਉਹਦਾ ਮੂੰਹ ਕਿਉਂ ਸੀਤਾ ਸੀ ਚੁੱਪ ਕਿਉਂ ਰਿਹਾ ਨਾ ਅਕਾਲ ਤਖਤ ਦੀ ਪ੍ਰਭੂਸਤਾ ਘਟੂ ਨਾ ਅਕਾਲ ਤਖਤ ਦੀ ਸ਼ਕਤੀ ਘਟੂ ਇਹ ਅਕਾਲ ਤਖਤ ਵਾਲੇ ਦੀ ਵਿੜਿਆਈ ਹੈ ਜਿਹਨੂੰ ਮਾਰਨਾ ਹੁੰਦਾ ਉਹਦੀ ਮੱਤ ਮਾਰ ਦਿੰਦਾ ਹਰਪ੍ਰੀਤ ਸਿੰਘ ਦੀ ਮੱਤ ਮਾਰਤੀ ਅੱਜ ਕਹਿੰਦੇ ਮੈਨੂੰ ਇੱਕ ਅਖਬਾਰ ਵਾਲਾ ਕਹਿਣ ਲੱਗਾ ਕਹਿੰਦਾ ਗਰੇਵਾਲ ਜੀ ਤੁਸੀਂ ਆਪੜਾ ਪ੍ਰਧਾਨ ਚੁਣਦੇ ਹੋ ਸਮੁੰਦਰੀ ਹਾਲ 'ਚ ਤੇ ਇਹਨਾਂ ਨੂੰ ਕਿਉਂ ਨਹੀਂ ਸਮੁੰਦਰੀ ਹਾਲ ਦਿੱਤਾ ਮੈਂ ਕਿਹਾ ਸਮੁੰਦਰੀ ਹਾਲ ਸ਼ਾਮਲਾਟ ਨਹੀਂ ਪੰਥ ਦੀ ਜਾਦਾਦ ਹੈ ਤੇ ਸ਼ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਹੈ ਇਹ ਤਾਂ ਭਗਾਉੜੇ ਨੇ ਉਹ ਕਹਿੰਦਾ ਕਿਵੇਂ ਮੈਂ ਕਿਹਾ ਮੈਂ ਨਹੀਂ ਕਹਿੰਦਾ ਇਹ ਅਕਾਲ ਤਖਤ ਕਹਿੰਦਾ ਹਰਪ੍ਰੀਤ ਸਿੰਘ ਨੂੰ ਕਹਿਣਾ ਪਿਆ ਜੇ ਹਰਪ੍ਰੀਤ ਸਿੰਘ ਦੇ ਵੱਸ ਹੁੰਦਾ ਉਸ ਦਿਨ ਸਾਡਾ ਅਕਾਲੀ ਦਲ ਵੀ ਤੋੜ ਕੇ ਸਰਦਾਰ ਸੁਖਬੀਰ ਸਿੰਘ ਉਹਨਾਂ ਵਾਲਾ ਪ੍ਰਧਾਨਗੀ ਨੂੰ ਵਿਰਧ ਕਰ ਸਕਦਾ ਸੀ ਪਾਬੰਦੀ ਵੀ ਲਾ ਸਕਦਾ ਸੀ ਪਰ ਨਹੀਂ ਲੱਤਾ ਨੇ ਭਾਰ ਚੱਲਿਆ ਕਿਉਂਕਿ ਜਿਹੜੇ ਤੱਕ ਪਾਰਟੀ ਦੀ ਸਿਰਜਣਾ ਅਕਾਲ ਤਖਤੇ ਹੋਈ ਹੈ ਅਕਾਲੀ ਦਾ ਲੋਹੀ ਹੈ ਉਹ ਅਕਾਲੀ ਦਾ ਲੈਸ ਕਰਕੇ ਹੋਈ ਹੈ ਅੱਜ ਮੈਂ ਉਸ ਬੰਦੇ ਦੀ ਗੱਲ ਕਰਨ ਕਈ ਦਮ ਬਾਲ ਸਾਹਿਬ ਕਹਿੰਦੇ ਹੁੰਦੇ ਸੀ ਮੈਂ ਕਾਂਗਰਸ ਨੂੰ ਬਾਲੀਆਂ ਗਾਣਾ ਨਹੀਂ ਕੱਢਦਾ ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿਉਂ ਕਹਿੰਦੇ ਜਿੰਨੀ ਆਰ ਨਾ ਲੈ ਲੋ ਸ਼ਾਮ ਨੂੰ ਰੋਟੀ ਨਹੀਂ ਮਿਲਦੀ ਅੱਜ ਮੈਂ ਆ ਜਿਹੜੇ ਪਗੌੜੇ ਨੇ ਅਕਾਲ ਤਖਤ ਦੇ ਉਹਨਾਂ ਦੀ ਗੱਲ ਕਰਨ ਲੱਗਾ ਆ ਹਰਪ੍ਰੀਤ ਸਿੰਘ ਦੀਆਂ ਟੇਪਾ ਪੜ੍ਹ ਲਓ ਟੇਪਾ ਕੱਢ ਲਓ ਜਿਆਦਾ ਹੈ ਬਾਦ ਵਿੱਚ ਬਾਤ ਸ਼ੁਰੂ ਹੋਇਆ ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਗਿਆਨੀ ਜੀ ਤੁਹਾਨੂੰ ਪ੍ਰਧਾਨ ਬਣਾਉਣ ਨੂੰ ਫਿਰਦੇ ਆ ਬਣਨ ਨੂੰ ਤਿਆਰ ਕਹਿੰਦਾ ਜੇ ਦੋਨੋਂ ਧੜੇ ਕਹਿਣਗੇ ਮੈਂ ਇੱਕ ਧੜੇ ਦਾ ਪ੍ਰਧਾਨ ਨਹੀਂ ਬਣਨਾ। ਓ ਸਰਦਾਰਾ ਅੱਜ ਫੇਰ ਕੀ ਬਣਿਆ ਧੜਾ ਵੀ ਨਹੀਂ ਢੜੀ ਐ। ਕਿ ਪਾਈਆ ਵੀ ਨਹੀਂ ਛਟਾਂਕੀ ਐ। ਐਲਦੀਆਂ ਛਟਾਂਕੀਆਂ ਬੜੀਆਂ ਉੱਠੀਆਂ। ਮੈਂ ਭਰਾਵੋ ਤੁਹਾਨੂੰ ਸਭ ਨੂੰ ਪਤਾ ਟੋੜਾ ਸਾਹਿਬ ਦੇ ਨਾਲ ਰਿਹਾ। ਟੋੜਾ ਸਾਹਿਬ ਨੇ ਮੈਨੂੰ ਗੱਲ ਇੱਕੋ ਕਹੀ ਕਹਿੰਦੇ ਗਰੇਆੜਾ ਜੇ ਗਲਤੀ ਕੀਤੀ ਐ ਨਾ ਆਪਾਂ ਬਾਦਲ ਤੋਂ ਦੂਰ ਹੋਣ ਦੀ ਕੀਤੀ ਐ। ਕਹਿੰਦੇ ਕਿੰਨਾ ਰੌਲਾ ਪਾ ਲਿਆ ਉੱਚੀ ਉੱਚੀ ਚੜ ਕੇ ਗੂਕਾ ਮਾਰ ਲਿਆ। ਪਰ ਸੰਗਤ ਤੱਕੜੀ ਦੇ ਨਾਲ ਰਹੀ ਆ ਆਪਣੇ ਨਾਲ ਨਹੀਂ ਆਈ ਆਪਾਂ ਨੂੰ ਮੁੜ ਕੇ ਬਾਦਲ ਨਾਲ ਰੜਨਾ ਪਊ ਇਹ ਕਿਹੜੀ ਬਾਗ ਦੀ ਮੂਲੀ ਐ ਇਹ ਤਾਂ ਉਹ ਐ ਨਹੀਂ ਲੱਭਣੇ ਇਹ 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 ਖਵਤੀ ਇਹ ਫਰੋਤੀ ਇਹਨਾਂ 'ਚ ਪੰਥ ਕਿਹੜਾ ਐ ਮੈਨੂੰ ਤਰਸ ਆਉਂਦਾ ਜਦ ਅਕਾਲ ਤੱਕ ਸਾਡੀ ਫਸੀਲ ਨੂੰ ਇਸ ਤਰ੍ਹਾਂ ਕੰਮ ਲਈ ਵਰਤਿਆ ਗਿਆ ਕਮੇਟੀ ਬਣਾਈ ਜੀਦੇ ਜੋ ਤਿੰਨਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ ਉਹ ਯਾਰ ਸਾਡੇ ਤਾਂ ਜਾਣ ਲੱਗਿਆ ਦਾੜੀਆਂ ਵਿਖਲਾਤੀਆਂ ਉਥੋਂ ਗੈਰ ਅਮਰਤੀ ਮੈਂਬਰ ਬਣਾਤੇ ਇਹ ਅਕਾਲ ਤਖਤ ਦੀ ਮਰਿਆਦਾ ਹੈ ਅਕਾਲ ਤਖਤ ਨੂੰ ਕਿਉਂ ਇਹਨਾਂ ਨੇ ਵਰਤੇ ਆ ਮੈਨੂੰ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ ਹਰਪ੍ਰੀਤ ਸਿੰਘ ਨੂੰ ਸਵਾਲ ਕਰਦਾ ਕਿ ਹਰਪ੍ਰੀਤ ਸਿੰਘ ਜੀ ਸੰਗਤ ਜਵਾਬ ਪੁੱਛਦੀ ਹੈ ਕਿ 9 ਨਵੰਬਰ ਨੂੰ ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਪ੍ਰਧਾਨ ਚੁਣੇ ਗਏ ਹੈ ਇਹ ਸੱਚ ਨਹੀਂ ਕਿ ਤੂੰ ਮਹੇਸ਼ਿੰਦਰ ਸਿੰਘ ਨੂੰ ਆਪਣੇ ਦਫ਼ਤਰ ਜਿ� ਬੁਲਾ ਕੇ ਕਿਹਾ ਹੈ ਇਹ ਗਰੇ ਵਾਲਾ ਆਰਐਸਐਸ ਦੇ ਉਲਟ ਨਾ ਬੋਲਿਆ ਕਰ ਮੇਰੀ ਉਹਨਾਂ ਦੇ ਨਾਲ ਯਾਰੀ ਹੈ ਮੈਂ ਕਹ ਗਿਆਨੀ ਜੀ ਉਹੀ ਤਾਂ ਸਿਉਂਖ ਹੈ ਕਹਿੰਦੇ ਸਿਉਂਖ ਹੋ ਪਰ ਮੇਰੇ ਪ੍ਰਭਾਵ ਇੱਥੇ ਜੋ ਮੈਂ ਕਾਹੂੰ ਉਹੀ ਕਰ ਦੇਣਗੇ ਆਪ ਤਾਂ ਇਹਨਾਂ ਤੋਂ ਕਰਾ ਨਹੀਂ ਹੋਇਆ ਉਹਨਾਂ ਦੇ ਆਖੇ ਜੋ ਉਹਨਾਂ ਨੇ ਕਿਹਾ ਮੈਂ ਇੱਥੇ ਹੀ ਗੱਲ ਤੋਂ ਉਹਨੂੰ ਦੱਸਦਾ ਇਹ ਮੈਂ ਜਿਹੜੀਆਂ ਗੱਲਾਂ ਕਰਦਾ ਇਹ ਮੈਂ ਆਪ ਨਹੀਂ ਕਰਦਾ ਇਹ ਗਿਆਨੀ ਜੀ ਦੀ ਆਪਣੀ ਜ਼ੁਬਾਨ ਚੋਂ ਆ ਗੱਲ ਜਿਹੜੀ ਤੁਹਾਨੂੰ ਸੁਣਾਉਣ ਲੱਗਾ ਲਾ ਸੁਣੋ ਕੀ ਕਹਿੰਦਾ ਗਿਆਨੀ ਕਹਿੰਦਾ ਮੇਰੀ ਯਾਰੀ ਹੈ ਦਿੱਲੀ ਵਾਲਿਆਂ ਨਾਲ ਆ ਕਹਿੰਦਾ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਮੇਰੀ ਯਾਰੀ ਹੈ ਮੈਂ ਇੱਕ ਗੱਲ ਹੁਣ ਹੋਰ ਕਰਨ ਲੱਗਾ ਫੇਰ ਇਹਨਾਂ ਨੇ ਕੀ ਕੀਤਾ ਕਹਿੰਦੇ ਅਕਾਲੀ ਦਲ ਨੂੰ ਤਕੜੇ ਕਰਨ ਲਈ ਚੁੱਲ੍ਹੇ ਨਵੇੜ ਦੋ ਪਰ ਚੁੱਲ੍ਹੇ 'ਚ ਅੱਗ ਪਾਤੀ ਕਿਉਂਕਿ ਇੱਕ 1 ਕਿਲੋ ਮੈਂ ਦੀ ਮੁੱਲ ਇਹਨੂੰ ਵਧਾਈ ਦੇਣਾ ਹੈ ਏ ਜੀ ਦਾ ਖਾਦਾ ਜੀ ਦੇ ਖਾਦੇ ਭੋਲੇ ਆ ਉਹਦੇ ਨਾਲ ਵਫਾਦਾਰ ਰਿਹਾ ਪਰ ਜਿਹੜੇ ਗੁਰੂ ਨੇ ਮਾਨ ਦਿੱਤਾ ਉਹ ਇਹ ਗੁਰੂਵਾਲਾ ਪਿੱਟ ਕਰ ਲਿਏ ਨੇ ਪਰ ਅੱਜ ਉਹ ਇੱਕ ਧੜੇ ਦਾ ਇੱਕ ਇੱਕ ਆ ਨਿੱਕੀ ਜੀ ਛਟਾਂਕੀ ਦਾ ਪ੍ਰਧਾਨ ਹੈ ਛਟਾਂਕੀ ਦਾ ਮੈਂ ਛਟਾਂਕੀ ਕਹਿਣਾ ਮੇਰੀ ਕਾਗਜ਼ ਤੇ ਨੋਟ ਕਰ ਲੋ ਜੇ 2-4 ਮਹੀਨਿਆਂ ਬਾਅਦ ਇਹਨੂੰ ਮੂੰਹ ਤੋਂ ਮੱਖੀਆਂ ਉਡਾਉਣ ਵਾਲਾ ਲੱਭ ਗਿਆ ਤਾਂ ਹਿਮੇਸ਼ਿੰਦਰ ਸਿੰਘ ਨੂੰ ਬੁਲਾ ਕੇ ਇੱਥੇ ਸਜ਼ਾ ਦੇ ਦੇਣਾ ਮੈਂ ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ ਤੂੰ 7 ਸਾਲ ਐਕਟਿੰਗ ਜਥੇ ਦਾ ਰਿਹਾ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਮੈਂ ਨਹੀਂ ਆ ਪੰਥ ਪੁੱਛਦਾ ਤੈਥੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ ਜਵਾਬ ਮੰਗਦਾ ਹੈ ਇਹ ਪੰਥ ਪੁੱਛਦਾ 7 ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਆ ਉਥੋਂ ਕਿੰਨੇ ਪੈਸੇ ਲਿਆਏ ਆ ਇਹ ਵੀ ਹਿਸਾਬ ਪੰਥ ਪੁੱਛਦਾ ਹੈ ਇਹ ਸਹੀ ਨਹੀਂ ਤੇਰੀ رائے ਨਾਲ ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ ਪਟਨਾ ਸਾਹਿਬ ਦੀ ਤੋੜੀ ਗਈ ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ ਹਰਿਆਣੇ ਦੀ ਕਮੇਟੀ ਬਣਾਈ ਗਈ ਤੇਰਾ ਸਰਦਾਰਾ ਉਹਦਾ ਮੂੰਹ ਕਿਉਂ ਸੀਤਾ ਸੀ ਚੁੱਪ ਕਿਉਂ ਰਿਹਾ ਹੈ ਅੱਜ ਮੈਂ ਬੋਲਦਾ ਤੇ ਬੋਲੂਗਾ ਕਿਉਂਕਿ ਅੱਜ ਤੱਕ ਉਹ ਜਥੇਦਾਰ ਸੀ ਮੈਂ ਜਥੇਦਾਰ ਦੇ ਖਿਲਾਫ ਕਦੇ ਕੁਝ ਨਹੀਂ ਕਹਿੰਦਾ ਪਰ ਅੱਜ ਉਹ ਇੱਕ ਪੰਚ ਛਟਾਂਕੀ ਦਾ ਪ੍ਰਧਾਨ ਹੈ ਉਹਨੂੰ ਜਵਾਬ ਮੰਗਾਗੇ ਤੇ ਜਵਾਬ ਦੇਣੇ ਪੈਣਗੇ ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮਕਾਉਂਗਾ ਉਹ ਯਾਰ ਤੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜਾ ਉਲਟ ਬੋਲਿਆ ਸੁਖਬੀਰ ਸਿੰਘ ਬਾਦਲ ਨੂੰ ਤੂੰ ਦੇਖ ਕੇ ਰਾਜੀ ਨਹੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਆਜ਼ਾਦ ਭਾਰਤ 'ਚ ਪੰਥ ਤੇ ਪੰਜਾਬ ਲਈ ਜਿਹੜਾ ਘਟੀਆਂ ਆ ਆਪਾਂ ਕੀ ਮੱਲ ਮਾਰੀ ਐ ਦੱਸੋ ਮਹਾਰਾਜੀ ਹਰਪ੍ਰੀਤ ਸਿੰਘ ਜੀ ਦੱਸੋ ਆਪਾਂ ਕੀ ਮੱਲ ਮਾਰੀ ਐ ਆਪਾ ਐਗਜ਼ੈਕਟਿਵ ਕਲਾਸ ਵਿੱਚ ਬਿਜ਼ਨਸ ਕਲਾਸ ਹੁਣ ਜਾਂਦਾ ਲਿਹਿਆ ਉਦੋਂ ਤੈਨੂੰ ਪੁੱਛਦਾ ਕੋਈ ਨਹੀਂ ਹੁਣ ਕਿੰਨੇ ਗੇੜੇ ਬਾਹਰ ਮਾਰੇ ਆ ਹੁਣ ਕਿਉਂ ਨਹੀਂ ਬਾਹਰ ਜਾਂਦਾ ਹੁਣ ਤੈਨੂੰ ਕਿਉਂ ਨਹੀਂ ਬੁਲਾਉਂਦਾ ਮੈਂ ਇੱਕ ਸਿਆਣੇ ਦੀ ਗੱਲ ਦੱਸਦਾ ਇੱਕ ਸਿਆਣੇ ਨੇ ਦੱਸਿਆ ਜਾਂਦਾ ਇੱਕ ਗਰੀਬ ਸਿੱਖ ਗੁਰੂ ਸਾਹਿਬ ਦਾ ਸਰੂਪ ਨਿਜ ਸਥਾਨ ਤੇ ਲਿਜਾ ਰਿਹਾ ਸੀ ਤੇ ਬਾਦਸ਼ਾਹ ਉਹਨੂੰ ਮੱਥੇ ਟੇਕਣ ਤੇ ਉਹ ਗਰੀਬ ਸਿੱਖ ਬੜਾ ਚੌੜਾ ਹੋ ਗਿਆ ਕਿ ਮੈਂ ਤਾਂ ਬਹੁਤ ਵੱਡਾ ਬਣ ਗਿਆ ਇਮੈ ਨੂੰ ਮੱਥੇ ਢੇਕਦੇ ਐ ਜਦੋਂ ਗੁਰੂ ਸਾਹਿਬ ਨੂੰ ਸੁਖਾਸਣ ਕਰਾ ਕੇ ਵਾਪਸ ਆਇਆ ਉਹਨੂੰ ਮੋਢੇ ਮਾਰਨ ਕਹਿੰਦਾ ਯਾਰ ਉਹੀ ਆ ਜਿਹਨੂੰ ਮੱਥੇ ਢੇਕਦੇ ਸੀ ਉਹ ਕਹਿੰਦਾ ਤੈਨੂੰ ਨਹੀਂ ਸੀ ਢੇਕਦੇ ਭਲੇਖਾ ਜਿਹਨੂੰ ਮੱਥੇ ਢੇਕਦੇ ਸੀ ਉਹਨੂੰ ਤੂੰ ਸੁਖਾਸਣ ਤੇ ਬਿਠਾਇਆ ਹੈ ਜੱਥੇਦਾਰਾ ਜੱਥੇਦਾਰੀ ਨੂੰ ਮੱਥੇ ਢੇਕਦੇ ਸੀ ਕਿ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਨੂੰ ਮੱਥੇ ਢੇਕਦੇ ਸੀ ਅਕਾਲ ਤਖਤ ਨੂੰ ਮੱਥੇ ਢੇਕਦੇ ਸੀ ਆ ਸਾਢੇ 4 ਫੁੱਟ ਵਾਲੇ ਹਰਪ੍ਰੀਤ ਸੋਨੂੰ ਨਹੀਂ ਮੱਥੇ ਢੇਕਦੇ ਸੀਗੇ ਮਤ ਕੋਈ ਭਲੇਖਾ ਰੱਖੀ ਤੋ ਮੈਂ ਖਾਲਸਾ ਜੀ ਕੋਈ ਗੱਲ ਕਹਿਣੀ ਹੈ ਨਾ ਤਾਂ ਉਹਨੂੰ ਗਲਤੀ ਨਾਲ ਅਕਾਲੀ ਦਲ ਕਹਿਆ ਕਰੋ ਅਕਾਲੀ ਦਲ ਇੱਕ ਸੀ ਇੱਕ ਹੈਗਾ ਤੇ ਇੱਕ ਰਹੂਗਾ ਤੇ ਜਿਹਦਾ ਅੱਜ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਹੈ ਉਹ ਅਕਾਲੀ ਦਲ ਆ ਹੋਰ ਅਕਾਲੀ ਦਲ ਕੋਈ ਨਹੀਂ ਸੋਨਹੋ ਨਾਸਤਿਆ ਕਾਲੇ ਇਹ ਹੱਟੀਆਂ ਨੇ ਖੁੱਲੀਆਂ ਨੇ ਬੰਦ ਹੋ ਜਾਣਗੀਆਂ